ਤੇ ਕਮਲ ਕੌਰ ਉਰਫ ਕੰਚਨ ਕੁਮਾਰੀ ਤੋਂ ਬਾਅਦ ਹੁਣ ਇੱਕ ਹੋਰ ਮਸ਼ਹੂਰ ਇਨਫਲੂਐਂਸਰ ਨੂੰ ਧਮਕੀ ਮਿਲੀ ਹੈ। ਜੀ ਹਾਂ, ਉਸ ਨੂੰ ਵੀ ਕਮਲ ਕੌਰ ਵਾਲਾ ਹਾਲ ਕਰਨ ਦੀ ਧਮਕੀ ਦਿੱਤੀ ਗਈ ਹੈ। ਦਰਅਸਲ ਪੰਜਾਬ ਦੇ ਸੋਸ਼ਲ ਮੀਡੀਆ ਇਨਫਲੂਐਂਸਰਾਂ ਵਿਚਾਲੇ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਲਗਾਤਾਰ ਡਰ ਦਾ ਮਾਹੌਲ ਹੈ। ਇਸੇ ਵਿਚਾਲੇ ਹੁਣ ਸੋਸ਼ਲ ਮੀਡੀਆ ਤੇ ਇੱਕ ਹੋਰ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਪੂਜਾ ਸੰਘਾ ਨੂੰ ਧਮਕੀ ਦਿੱਤੀ ਗਈ ਹੈ। ਇਸ ਇਸ ਪੋਸਟ 'ਚ ਕਿਹਾ ਗਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਪੋਸਟ ਪੂਜਾ ਸੰਘਾ ਲਈ ਹੈ, ਜਿਹਨੇ ਪਹਿਲਾਂ ਵੀ ਤਿੰਨ ਵਿਆਹ ਕਰਵਾਏ ਹੋਏ ਨੇ। ਇਹਨੂੰ ਇਕੱਲੀ ਪੋਸਟ ਨਾ ਸਮਝਿਆ ਜਾਵੇ, ਇਸ ਨੂੰ ਵਾਰਨਿੰਗ ਸਮਝਿਆ ਜਾਵੇ। ਇਸ ਪੋਸਟ 'ਚ ਅੱਗੇ ਲਿਖਿਆ ਗਿਆ ਹੈ ਕਿ ਆਪਣਾ ਜੋ ਵੀ ਗੰਦਖਾਨਾ ਪਾਇਆ ਹੋਇਆ ਹੈ, ਇਸ ਨੂੰ ਪੂਜਾ ਸੰਘਾ ਬੰਦ ਕਰੇ। ਜੋ ਵੀ ਤੇਰਾ ਕੰਜਰਖਾਨਾ ਚੱਲ ਰਿਹਾ ਹੈ, ਇਸ ਨੂੰ ਬੰਦ ਕੀਤਾ ਜਾਵੇ। ਉਹਨਾਂ ਕਿਹਾ ਕਿ ਸਾਡੇ ਵੱਲੋਂ ਚਾਹੇ ਪੂਜਾ ਸੰਘਾ ਦਸ ਵਿਆਹ ਕਰਵਾ ਲਵੇ, ਸਾਨੂੰ ਤੇਰੀ ਜ਼ਿੰਦਗੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਆਪਣੇ ਚਾਰ ਪਿੰਡ ਦੇ ਬੰਦੇ ਇਕੱਠੇ ਕਰਕੇ ਆਪਣੇ ਘਰ ਦਾ ਫੈਸਲਾ ਘਰ ਵਿੱਚ ਹੀ ਨਿਬੇੜੋ। ਤੇਰੀ ਕੋਈ ਵੀ ਵੀਡੀਓ ਇਸ ਸੰਬੰਧੀ ਨੈੱਟ ਤੇ ਨਾ ਪਾਈ ਜਾਵੇ। ਜੀ ਹਾਂ, ਦੱਸ ਦਿੰਦੇ ਹਾਂ ਕਿ ਪੂਜਾ ਸੰਘਾ ਦੇ ਪਹਿਲਾਂ ਤਿੰਨ ਵਿਆਹ ਹੋ ਚੁੱਕੇ ਸੀ ਅਤੇ ਹੁਣ ਤੀਜੇ ਵਿਆਹ ਵਾਲਾ ਜੋ ਉਸ ਦਾ ਪਤੀ ਸੀ, ਉਸ ਨਾਲ ਵੀ ਉਸ ਦਾ ਝਗੜਾ ਚੱਲ ਰਿਹਾ ਹੈ, ਜਿਸ ਤੋਂ ਬਾਅਦ ਪੂਜਾ ਸੰਘਾ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਕੇ ਇਸ ਸੰਬੰਧੀ ਆਪਣੇ ਫਾਲੋਅਰਸ ਨੂੰ ਜਾਣਕਾਰੀ ਦੇ ਰਹੀ ਸੀ, ਜਿਸ ਜਿਸ ਤੋਂ ਬਾਅਦ ਇਹ ਪੋਸਟ ਸਾਹਮਣੇ ਆਈ ਹੈ। ਉਧਰ ਇਸ ਪੋਸਟ 'ਚ ਅੱਗੇ ਲਿਖਿਆ ਗਿਆ ਹੈ ਕਿ ਉਹਨਾਂ ਦੇ ਬੱਚੇ ਵੀ ਫੋਨ ਨੂੰ ਦੇਖਦੇ ਨੇ ਅਤੇ ਉਹਨਾਂ ਉੱਪਰ ਗਲਤ ਪ੍ਰਭਾਵ ਪੈਂਦਾ ਹੈ। ਜੇ ਹੁਣ ਇਹ ਕੰਜਰਖਾਨਾ ਬੰਦ ਨਾ ਕੀਤਾ ਗਿਆ ਤਾਂ ਸਾਡੇ ਸਿੰਘਾਂ ਦੀਆਂ ਫੌਜਾਂ ਨੇ ਤੇਰੇ ਘਰ ਆਉਣਾ ਹੈ ਅਤੇ ਤੇਰਾ ਹਾਲ ਵੀ ਕਮਲ ਭਾਬੀ ਵਾਲਾ ਨਾ ਹੋ ਜਾਵੇ ਕਿਤੇ। ਇੱਕ ਬੇਨਤੀ ਇਹਨਾਂ ਦੇ ਪਿੰਡ ਵਾਲਿਆਂ ਨੂੰ ਵੀ ਇਸ ਪੋਸਟ ਪਾਉਣ ਵਾਲੇ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਲਿਖਿਆ ਕਿ ਇਸ ਨੂੰ ਨੱਥ ਪਾਈ ਜਾਵੇ। ਸਾਰੇ ਪਿੰਡ 'ਚ ਕੋਈ ਵੀ ਮਰਦ ਨਹੀਂ ਹੈ ਜੋ ਇਹਨਾਂ ਜੋ ਇਸ ਨੂੰ ਅਜਿਹਾ ਕੰਜਰਖਾਨਾ ਕਰਨ ਤੋਂ ਰੋਕੇ। ਜੀ ਹਾਂ, ਇਹ ਪੋਸਟ 'ਚ ਸਾਫ਼ ਸ਼ਬਦਾਂ ਵਿੱਚ ਲਿਖਿਆ ਗਿਆ ਹੈ ਕਿ ਪੂਜਾ ਸੰਘਾ ਜੋ ਵੀ ਸੋਸ਼ਲ ਮੀਡੀਆ ਤੇ ਪਾ ਰਹੀ ਹੈ, ਉਸ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਉਸ ਦਾ ਹਾਲ ਕਮਲ ਕੌਰ ਭਾਬੀ ਵਾਲਾ ਕੀਤਾ ਜਾਵੇਗਾ। ਫਿਲਹਾਲ ਇਹ ਪੋਸਟ ਸੋਸ਼ਲ ਮੀਡੀਆ ਤੇ ਇੱਕ ਅਕਾਊਂਟ ਤੋਂ ਪਾਈ ਗਈ ਹੈ, ਪਰ ਪੂਜਾ ਸੰਘਾ ਵੱਲੋਂ ਇਸ ਪੋਸਟ ਨੂੰ ਲੈ ਕੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। Bureau report, central Punjab T V.